ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀਪੇ ਕਿਵੇਂ ਆ?
ਵਾਹਿਗੁਰੂ।
ਇਹ ਕੀਪਾ ਸਾਡਾ ਵਾਹਿਗੁਰੂ ਵਾਹਿਗੁਰੂ ਜਾਪ ਕਰਦਾ ਤੇ ਅਸੀਂ ਸਾਢੇ ਪੰਜ ਆ ਕੇ ਚਾਹ ਧਰੀ ਦੀ ਹੈ, ਕਿਉਂਕਿ ਮਾਘ ਮਹੀਨਾ ਚੱਲਦਾ ਤੇ ਮਾਘ ਮਹੀਨੇ 'ਚ ਚਾਹ ਪਾਣੀ ਦੀ ਸੇਵਾ ਹੁੰਦੀ ਹੈ ਗੁਰਦੁਆਰਾ ਸੁਖਸਾਗਰ ਸਾਹਿਬ ਵਿਖੇ।
ਵਾਹਿਗੁਰੂ।
ਤੇ ਅੱਜ ਮੈਂ ਕਿਹਾ ਚਲੋ ਵਲੌਗ ਹੀ ਬਣਾ ਲਈਏ। ਤੇ ਆ ਇੱਥੇ ਭਜੰਗੀ ਸਿੰਘ ਰਹਿੰਦੇ। ਹੋਰ ਚੜ੍ਹਦੀ ਕਲਾ? ਇਹਨਾਂ ਦੀ ਬੜੀ ਬਈ ਮਹਾਨ ਸੇਵਾ, ਤੇ ਕਿਉਂਕਿ ਉੱਠਣਾ ਬਹੁਤ ਔਖਾ ਹੁੰਦਾ ਹਨਾ, ਤੇ ਇਹ ਛੋਟੇ ਛੋਟੇ ਆ ਤੇ ਬੜੀ ਵਿਚਾਰੀ ਸੇਵਾ ਕਰਦੇ ਆ ਨਾ। ਤੇ ਸਵੇਰੇ ਆਪਾਂ ਬੱਚਿਆਂ ਨੂੰ ਕਿਵੇਂ ਉਠਾਉਂਦੇ, ਤੇ ਛੋਟੇ ਛੋਟੇ ਆ ਤੇ ਬੜੀ ਸੇਵਾ ਕਰਦੇ ਆ, ਤੇ ਵਾਹਿਗੁਰੂ ਇਹਨਾਂ ਦੀ ਮਿਹਰ ਕਰੇ। ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ।
ਚੜ੍ਹਦੀ ਕਲਾ। ਇਧਰ ਕੀਪਾ ਆ ਜਾਂਦਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀਪੇ ਦੀ ਮਹਾਨ ਸੇਵਾ, ਜਿਹੜਾ ਵੇਲੇ ਨਾਲ ਆਉਂਦਾ ਗੁਰੂ ਘਰ। ਉੱਠਣਾ ਹੀ ਪਹਿਲਾਂ ਤਾਂ ਮਹਾਨ ਹੁੰਦਾ ਤੇ ਫਿਰ ਆ ਕੇ ਗੁਰੂ ਘਰ ਸੇਵਾ ਕਰਨੀ ਤੇ ਬੜੀ ਮਹਾਨ ਸੇਵਾ ਹੁੰਦੀ। ਇਹਨੂੰ ਵੀ ਦਵਾਈ ਦਵਾ ਕੇ ਲਿਆਉਂਦੇ ਆ ਨਾ, ਇਹਨੂੰ ਦਵਾਈ ਦਵਾ ਕੇ ਲਿਆਉਂਦੇ।
ਦਵਾਈ ਦਵਾਤੀ, ਫਿਰ ਅੱਖਾਂ ਮਲਦਾ।
ਲਿਆਂਦੀ ਦਵਾਈ?
ਸਾਫ਼ ਕਰਨੀ ਹੁਣ, ਪਾਣੀ ਇੱਥੋਂ ਨਿਕਲਦਾ ਪਿਆ।
ਚੱਲ ਕੋਈ ਨਹੀਂ। ਚਾਹ ਸਾਡੀ ਇੱਧਰ ਤਿਆਰ ਆ ਤੇ ਅੱਜ ਲਿਆਉਣੇ ਆ ਚਾਹ ਨਾਲ ਸਮੋਸੇ। ਹੁਣ ਮੈਂ ਤੇ ਕੀਪਾ ਜਾਂਦੇ ਆ। ਕੀਪਾ ਮਾੜਾ ਧਿਆਨ ਰੱਖੀ ਚੰਗਾ, ਮੈਂ ਮੋਟਰਸਾਈਕਲ ਕੱਢਾਂ ਬਾਬਾ ਜੀ ਦਾ। ਚੱਲ ਵੀ ਚੰਗੀ। ਲਓ ਸਮੋਸਾ ਆ ਗਿਆ ਗਰਮਾ ਗਰਮ, ਕੀਪਾ ਸਾਡਾ ਵਰਤਾਊਗਾ। ਚਾਹ ਓਕੇ ਆਪਣੀ? ਲਓ, ਚਾਹ ਹੋ ਗਈ ਰੈਡੀ। ਫਿਰ ਸਿੰਘ ਵੀ ਤਿਆਰ ਪਰ ਤਿਆਰ। ਅੱਜ ਸਾਡੇ ਸੇਵਾਦਾਰ ਆਏ ਨਹੀਂ, ਘੱਟ ਆ, ਟਾਈਮ ਹੋ ਚੱਲਿਆ। ਆਵੇ ਕੀ ਪਚਾ ਫਿਰ ਹੈ।
ਉਹਦਾ ਢਿੱਡ ਵੀ ਬਣੇ ਆ ਦੇ ਮੈਂ ਮੱਝ ਚ ਦੁਹਾਈ ਪੂਰੀ ਪੱਟ ਵੇ। ਉਹ ਮੁੜ ਡਾਇਨਾਸੌਰ ਆ ਗਏ ਤੇਰੇ ਸ਼ਹਿਰ ਨੀ, ਚੜੀ ਆਉਂਦੀ ਫੇਰ ਬਾਦਲਾਂ ਦੀ ਲਹਿਰ ਨੀ। ਉਸ ਤੇਰੇ ਦੀ ਤੇਰੀ ਪੂਰੇ ਵਰਗੀ ਹੋ ਜੱਟ ਜੜੋਂ ਪੱਟਦਾ।
ਬਣਦੀ ਕੀ ਗੱਲ? ਹਾਂ ਬਹਿਣੇ ਅਮਦ ਕੀ ਗੱਲ ਬਣਾਉਂਦੇ ਮੁੰਡੇ ਕਿ ਨਹੀਂ ਬਣਾਉਂਦੇ? ਅਲਟਰਾਸਾਊਂਡ ਹੋਣੀ ਆ। ਗੱਡੀ ਦੀ ਕਰਾਉਣਾ ਚੈੱਕਅਪ ਤੇ ਮੁੱਦ ਕੀ ਇਲੈਕਟ੍ਰੀਸ਼ੀਅਨ ਹੈ ਨਹੀਂ ਕੋਈ ਹਨਾ ਵਧੀਆ। ਤੇ ਦੇਵ ਕਹਿੰਦਾ ਵੀ ਫਰੀਦਕੋਟ ਹੁਣ ਗੱਲ ਹੋਈ ਆ, ਪ੍ਰੋਬਲਮ ਕੋਈ ਜ਼ਿਆਦਾ ਨਹੀਂ ਹੈਗੀ। ਉਹ ਕਹਿੰਦੇ ਵੀ ਪ੍ਰੋਬਲਮ ਹੈ ਨਹੀਂ, ਪਰ ਮੈਨੂੰ ਲੱਗਦਾ ਵੀ ਇਹ 'ਚ ਪ੍ਰੋਬਲਮ ਹੈਗੀ ਆ, ਹੈਗੀ ਵੀ ਨਾ ਮਾਤਰਾ ਥੋੜੀ ਆ, ਪਰ ਮੁੜ ਕੇ ਪ੍ਰੋਬਲਮ ਆਊਗੀ ਹਨਾ। ਹੈ ਕੋਈ ਇਲੈਕਟ੍ਰੀਸ਼ੀਅਨ ਦਾ ਹੀ ਕੰਮ ਆ ਥੋੜਾ ਬਹੁਤਾ ਨਾ, ਕੋਈ ਕਰੰਟ ਕਰੰਟ ਛੱਡਦੀ ਆ। ਐ ਜਦੋਂ ਜਾਈ ਜਾਂਦੀ ਅੱਸੀ ਨੱਬੇ ਸੱਤਰ ਤੇ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਜਦੋਂ ਮੋੜ ਮਾੜ ਤੇ ਮੋੜੀ ਦੀ ਆ ਦੂਜੇ ਗੇਅਰ 'ਚ ਉਹ ਧੱਕੇ ਜੇ ਮਾਰਦੀ ਆ, ਜਾਣੀ ਐ ਲੱਗਦਾ ਜਿਵੇਂ ਕਰੰਟ ਛੱਡਦੀ ਆ ਜਾਂ ਤੇਲ ਜਿਹਾ ਅੜਦਾ ਬਸ ਖੜਦਾ ਐਦਾਂ ਜਾਂ। ਤੇ ਹੁਣ ਫਰੀਦਕੋਟ ਚੱਲਦੇ ਆ, ਅੱਜ ਮੈਂ ਦਿਨ ਇਸੇ ਕੰਮ ਤੇ ਹੀ ਲਾਉਣਾ ਸਾਰਾ।
ਗੱਡੀ ਦੀ ਚੈੱਕਅਪ ਕਰਾਉਣੀ ਤਾਂ ਹੁਣ ਕਿਰਾਂ ਫਰੀਦਕੋਟ ਚੱਲਦੇ ਆ। ਇੱਥੇ ਕਹਿੰਦਾ ਮਸ਼ਹੂਰ ਆ ਕੋਈ ਬੰਦਾ ਗੁਰਪ੍ਰੀਤ, ਹੁਣ ਉਹਨੂੰ ਕਿਰਾਂ ਇਹਦੀ ਚੈੱਕਅਪ ਮੈਂ ਕਰਾਉਣਾ, ਫਿਰ ਵਾਪਸੀ ਨੇ ਮੁੱਦਕੀ ਆਉਂਦੇ ਆ। ਸੜਕਾਂ ਦਾ ਵੀ ਕੰਮ ਕਰ ਪੱਟੀ ਵਿੱਚ ਆ। ਇੱਧਰ ਕਿਹਾ ਸੀ ਡਾਕਘਰ ਕੋਲੇ ਗੁਰਪ੍ਰੀਤ ਇਲੈਕਟ੍ਰੀਸ਼ੀਅਨ, ਕਿਹੜੀ ਸਾਈਡ ਹੈ ਵੀ ਲੱਭਣਾ ਪੈਣਾ ਕੰਮ। ਕਾਰ ਸੀ ਆ ਰਿਹਾ ਗੁਰਪ੍ਰੀਤ ਇਲੈਕਟ੍ਰੀਸ਼ੀਅਨ, ਮੈਨੂੰ ਲੱਗਦਾ ਇਹੀ ਆ। ਰੱਬ ਮਾਰ ਜੇ ਦਾ ਕੀ ਕਹਿਣਾ, ਕੋਲੇ ਹੀ ਆ ਗਏ ਮਠਾੜੂ ਵਾਲਿਆਂ ਦੇ ਮੇਰੇ ਹਿਸਾਬ 'ਚ। ਦੋ ਸੌ ਰੁਪਈਆ ਲੈ ਲਿਆ ਬਸ, ਐਵੇਂ ਸਾਫ ਸਫਾਈ ਜੀ ਕਰਕੇ ਓਕੇ ਆ, ਪਰ ਗੱਡੀ ਉਵੇਂ ਹੀ ਆ। ਗੱਡੀ ਟੱਸ ਤੋਂ ਮਸ ਨਹੀਂ, ਜਿਵੇਂ ਸੀਗੀ ਉਵੇਂ ਹੀ ਆ। ਦੋ ਸੌ ਰੁਪਈਆ ਦੇਣ ਆਇਆ ਸੀ, ਉਹ ਦੇ ਚੱਲਿਆ। ਹੁਣ ਫੇਰ ਉੱਥੇ ਵਾਪਸ ਮੁੱਦਕੀ ਚੱਲਦੇ ਦੇਵ ਕੋਲੇ, ਉਹਨੂੰ ਕਹਿੰਦੇ ਵੀ ਗੱਡੀ ਦਾ ਹੱਲ ਕਰਕੇ ਦੇ, ਤੇ ਨਹੀਂ ਤਾਂ ਫਿਰ ਕਹਿ ਦਿਓ ਵੀ ਹਾਰ ਆ। ਚਲੋ ਹੁਣ ਇੱਥੇ ਚੱਲਦੇ ਆ ਯਾਰ। ਆਹ ਸੀਗਾ, ਨਹੀਂ ਹੈਗੀ ਗੱਲਬਾਤ। ਮਿੱਤਰੋ ਗੱਡੀ ਲਾਤੀ ਆ ਤੇ ਮੈਂ ਕਿਹਾ ਚਲੋ ਸਰਵਿਸ ਸਰਵਿਸ ਤਾਂ ਕਰ ਦਿਓ। ਹਾਂ ਬਾਈ ਕਿਵੇਂ ਆ?
ਵਧੀਆ ਵਧੀਆ।
ਕਰਦੇ ਸਰਵਿਸ ਟਕਾ ਕੇ ਹੈਂ।
ਹਾਂਜੀ ਹਾਂਜੀ।
ਪਾ ਦੇ ਜਿਹੜਾ ਕੋ ਪੈਂਦਾ ਹੁਣ ਇਹਨੂੰ, ਬੰਦ ਨਹੀਂ ਹੋਣੀ ਚਾਹੀਦੀ। ਪ੍ਰੋਬਲਮ ਤਾਂ ਥੋੜੀ ਆ ਤੇ ਬਾਕੀ ਹੁਣ ਚਲੋ ਦੇਖਦੇ ਆ ਕੀ ਕਰਦੇ ਹੱਲ। ਮਿਸਤਰੀ ਸਾਹਿਬ ਹੁਣ ਖੁਦ ਆਏ ਚੱਲ ਕੇ, ਆਪਣਾ ਵੀਰ ਦੇਵ। ਹੁਣ ਵੇਹਣੇ ਆ ਕਿਵੇਂ ਲੱਭਦਾ ਫਾਲਟ ਕਿ ਨਹੀਂ।
ਫਾਲਟ ਲੱਭਣਾ।
ਅੱਜ ਅਸੀਂ ਸਵੇਰ ਦੇ ਲੱਗੇ ਆ ਵੀ ਤਿੰਨ ਵੱਜ ਗਏ ਆ ਤੇ ਫਰੀਦਕੋਟ ਵੀ ਜਾ ਆਏ ਆ। ਹੁਣ ਡੀਜ਼ਲ ਫਿਲਟਰ ਸਾਰੀ A to Z service ਤਾਂ ਕਰਤੀ ਆ, ਹੁਣ ਵੇਖਦੇ ਆ ਕੀ ਮਾਹੌਲ ਬਣਦਾ। ਲੱਗਾ ਪਿਆ ਚੈਕਿੰਗ ਤੇ।
ਇੱਕ ਤਾਂ ਆਵੇ ਫੜੀ ਦੀ ਪਿਆ।
ਹੈਂ?
ਨਵੇਂ ਨਹੀਂ ਆਉਂਦੇ ਹੁੰਦੇ ਬਈ?
ਹਾਂ ਹਾਂ।
ਆਹ ਹੋਇਆ ਤੇੜ ਆਵੇ ਪੈਪ ਚ।
ਹਾਂ
ਇੱਥੋਂ ਹੀ ਹਵਾ ਆ ਗਈ, ਉਦੋਂ ਬੰਦ ਹੋ ਗਈ, ਤਾਂ ਕਿ ਹਵਾ ਲੈਂਦੀ ਆਵੇ ਤੇੜ ਨਿੱਕੀ ਦੀ ਆਵੇ ਦੀ।
ਹਾਂ ਹਾਂ ਹਾਂ।
ਹਾਂ, ਇਹ ਡੀਜ਼ਲ ਵਾਲੀ ਮੇਨ ਪੈਪ ਆਉਂਦੀ ਹੈ ਨਾ, ਆਵੇ ਇੱਥੋਂ ਤੇਲ ਜਿਹਾ ਨਿਕਲੂਗਾ।
ਇਹ ਇਹ ਡੀਜ਼ਲ ਵਾਲੀ ਆ ਪੈਪ ਮੇਨ ਹੈ।
ਹੈ ਬਈ।
ਇਹ ਤਾਂ ਨਿਕਲਦਾ ਉਨੀ ਹਵਾ ਨਹੀਂ ਵੈਸੇ ਕੀ ਹੋ ਸਕਦਾ।
ਇੱਥੋਂ ਖਿੱਚਣਾ ਦਾ ਨੀਵੇਂ ਥਾਂ ਤਾਂ ਨੂੰ।
ਹਾਂ
ਰਬੜ ਰੰਗ ਮੈਂ ਕਿਹਾ ਨਵੇਂ ਨਹੀਂ ਆਉਂਦੇ
ਕੋਈ ਨਹੀਂ, ਕੋਈ ਨਹੀਂ, ਦਿੰਨਾ ਇੱਕ ਮਿੰਟ। ਆਹ ਪੈਪ ਪਹਿਲਾਂ ਲਾ ਇਹਦੀ, ਇੱਥੇ ਬੱਠਰ ਵਾਲਾ ਥੱਲੇ ਮਸਲਾ ਇਹਦੇ 'ਚ ਹੀ ਆ।
ਚੱਲ ਵੇਖ ਲਾ ਬਈ ਮਸਲਾ, ਅੱਜ ਡਨ ਕਰਦੇ।
ਇੱਕ ਲੈ ਆਹ ਪਾਰਟੀ ਇੱਥੋਂ।
ਕੀ ਹਾਲ ਹੈ ਵੀਰੇ?
ਸਹੀ ਹੈ, ਵਧੀਆ ਵਧੀਆ ਬਈ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਸਿਰਾਂ ਗੱਲਬਾਤ।
ਹਾਂ ਹਾਂ ਬਾਈ ਗਿਆਨੀ, ਹੱਸਿਆ ਮੁੰਡਾ।
ਕਦੇ ਕਦੇ ਹੱਸਦਾ।
ਹਸਾਇਆ ਕਰ ਨਾ ਤੂੰ, ਗੱਲਾਂ ਗੁੱਲਾਂ ਲਾ ਲਿਆ ਕਰ ਇਹਨੂੰ।
ਯਾਰ ਗੱਲਾਂ ਆਪ ਨੂੰ ਆਉਂਦੀ ਨਹੀਂ ਬਈ।
ਹਾਂ, ਬਣਾ ਲਿਆ ਕਰੋ ਤਿੰਨ ਜਾਣੇ ਤੁਸੀਂ, ਗੱਲਾਂ ਨਹੀਂ ਬਣਦੀਆਂ। ਲੈ ਮਿੱਤਰੇ ਪਿਆਰ ਵਾਲੇ ਆ, ਅੱਜ ਇਹਨਾਂ ਕੋਲੇ ਕਾਫੀ ਟਾਈਮ ਬਾਅਦ ਆਏ ਆ ਤੇ ਮੈਂ ਕਿਹਾ ਕੋਕ ਕਾਕ ਪੀ ਲਈਏ, ਡਾਈਟ ਵਾਲਾ ਨਾ। ਹੋਰ ਕੁਸ਼ਲ ਮੰਗਲ?
ਹਾਂਜੀ ਹਾਂਜੀ ਵਧੀਆ।
ਲਾਹੌਰੀਆ ਸਾਹਿਬ ਆਪਣਾ?
ਉਹ ਹੁੰਦਾ ਫਿਰੋਜ਼ਪੁਰ।
ਹੂੰ ਹੂੰ ਉਹ ਸੀ ਗੱਲਾਂ ਵਾਲਾ ਕੰਮ ਬੰਦਾ ਕਿ ਨਹੀਂ?
ਹਾਂ, ਉਹ ਹੱਸਦਾ ਹੀ ਰਹਿੰਦਾ ਸੀ ਚੌਵੀ ਘੰਟੇ।
ਹਾਂ, ਹੱਸਦਾ ਹੱਸਦਾ ਚਿਹਰਾ ਸੀ ਉਹ।
ਕੀ ਗੱਲ ਹੈ? ਹਰਮਨ।
ਹਰਮਨ, ਹਰਮਨ ਆਉਂਦਾ ਹੁੰਦਾ ਕਦੇ ਕਦੇ।
ਕੱਲ ਆਇਆ ਸੀਗਾ।
ਕੀ ਹਾਲ ਆ? ਚੜ੍ਹਦੀ ਕਲਾ?
ਬਹੁਤ ਵਧੀਆ।
ਅੱਜ ਯਾਰ ਨੂੰ ਵਾਹਵਾ ਦਿਨਾਂ ਬਾਅਦ ਮਿਲਿਆ ਹੈਂ। ਸ਼ਾਮ ਹੋ ਗਈ ਯਾਰ, ਅੱਜ ਸਵੇਰ ਦਾ ਆਇਆ, ਗੱਡੀ ਠੀਕ ਕਰਾਉਣੀ, ਹੁਣ ਧਵਾ ਧਵੂ ਕੇ ਓਕੇ ਕਰਤੀ ਆ। ਹੋਰ ਸੁਣਾ, ਚੜ੍ਹਦੀ ਕਲਾ?
ਬਹੁਤ ਵਧੀਆ, ਬਹੁਤ ਵਧੀਆ।
ਜੂਸ ਪੀਣਾ ਸੀ ਮੈਂ ਤਾਂ ਯਾਰ।
ਜੂਸ ਬਸ ਬਾਈ ਚਾਰ ਪੰਜ ਦਿਨਾਂ ਬਾਅਦ ਪਿਆਉਣਾ।
ਸ਼ੁਰੂ ਕਰ ਦੇ। ਤੇ ਆਪਣੇ ਚੁਕੰਦਰ ਲੱਗੇ, ਫਿਰ ਚੁਕੰਦਰ ਲਿਆਇਆ ਕਰਾਂਗੇ।
ਹਾਂ, ਐ ਨੈਚੁਰਲ ਪਿਆਉਣਾ ਲੋਕਾਂ ਨੂੰ ਜਮਾਂ।
ਹਾਂ ਬਾਈ, ਆਪਣੇ ਚੁਕੰਦਰ ਲਾਏ, ਇਸੇ ਵਾਸਤੇ ਲਾਏ ਆ। ਤੇ ਹੁਣ ਜੂਸ ਇੱਥੇ ਜਦੋਂ ਸ਼ੁਰੂ ਕਰਤਾ ਤੇ ਚੁਕੰਦਰ ਆਪਣੇ ਤਿਆਰ ਆ, ਤੇ ਚੁਕੰਦਰ ਸਾਰੇ ਤੈਨੂੰ ਹੀ ਦੇਣੇ, ਠੀਕ ਆ?
ਬਸ ਆਰਗੈਨਿਕ।
ਹਾਂ, ਆਰਗੈਨਿਕ ਆ ਬਾਈ, ਕੋਈ ਰੇਹ ਨਹੀਂ, ਕੋਈ ਸਪਰੇ ਨਹੀਂ ਹੈ, ਆਰਗੈਨਿਕ ਆ ਪੂਰਾ।
ਸ਼ੁੱਧ ਪਿਆਉਣਾ, ਸ਼ੁੱਧ ਪਿਆਉਣਾ ਜਮਾਂ ਹੀ ਗਾਹਕ ਨੂੰ ਸ਼ੁੱਧ।
ਹਾਂ, ਫਰੈਸ਼ ਕੇਲੇ ਹੋ ਗਏ ਤੇ ਹੋਰ ਕੀ ਆ? ਸੇਬ ਦੇ ਦੇ, ਸੰਤਰੇ ਕੀ ਰੇਟ ਆ ਸੰਤਰੇ?
ਹਾਂ, ਖਾ ਕੇ ਵੇਖੋ।
ਖਾ ਕੇ ਨਹੀਂ ਵੇਖੇ? ਤੇ ਫੇਰ
ਹੈ ਨਾ, ਅੰਟੇ ਵਰਗਾ ਆ ਜਾ ਬਾਈ।
ਥੋੜਾ ਜਿਹਾ ਹੈਗਾ ਟਾਈਮ।
ਸਟਾਰਟਿੰਗ ਹੈ ਨਾ, ਮੈਂ ਤਾਂ ਕਿਹਾ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਹੈ। ਹੁਣ ਅਗਲੇ ਸੋਮਵਾਰ ਤੋਂ ਸ਼ਾਇਦ ਓਕੇ ਰਿਪੋਰਟ ਆਉਣ ਲੱਗ ਤਾਂ ਹੀ ਓਕੇ ਰਿਪੋਰਟ।
ਹਾਂ, ਇਹ ਪਪੀਤਾ ਖਾ।
ਆਹੀ ਪਾ ਦੇਣੀ ਵਿੱਚੋਂ ਕੱਟ ਕੱਟ ਕੇ।
ਮੈਟ ਮੂਟ ਲਾਤੇ, ਮੈਟ ਹੀ ਉਲਟ ਲਾਤੇ, ਉਤਲੇ ਥੱਲੇ, ਥੱਲੇ ਉਤਲੇ। ਚੱਲ ਘਰੇ ਜਾ ਕੇ ਸੈੱਟ ਕਰ ਲਾਂਗੇ। ਹਾਂ ਬੱਲੇ, ਲੋ ਵੀ ਕੇਰਾਂ ਦਾ ਓਕੇ ਦੀ ਰਿਪੋਰਟ ਆ, ਹੁਣ ਟਰਾਈ ਕਰਾਂਗੇ ਫਿਰ ਪਤਾ ਲੱਗੂਗਾ। ਚਲੋ ਨਹੀਂ ਤਾਂ ਕੇਰਾਂ ਸਰਵਿਸ ਹੋ ਗਈ ਗੱਡੀ ਦੀ, ਡਨ ਹੋ ਗਿਆ ਤੇ ਹੁਣ ਆਪਾਂ ਨਿਕਲ ਗਏ। ਟਾਈਮ ਵੇਖ ਲਓ, ਮੈਨੂੰ ਸਵਾ ਪੰਜ ਹੋ ਗਿਆ। ਬਾਕੀ ਗੱਡੀ ਹੁਣ ਚਲਾਵਾਂਗੇ ਤਾਂ ਫਿਰ ਪਤਾ ਲੱਗੂਗਾ ਵੀ ਸਹੀ ਆ ਕਿ ਨਹੀਂ ਸਹੀ ਆ। ਬਾਕੀ ਇਹਦੇ ਉੱਤੇ ਕੁਝ ਵੀ ਨਹੀਂ, ਸਰਵਿਸ ਹੋ ਗਈ, ਸਾਰਾ A to Z checkup ਹੋ ਗਿਆ। ਜੇ ਹਜੇ ਵੀ ਕਰੂਗੀ ਤਾਂ ਫਿਰ ਇਹਦੀ ਮਰਜ਼ੀ ਭਾਈ, ਇਹਦੇ ਉੱਤੇ ਨਹੀਂ ਹੋਈ, ਸਾਰਾ ਦਿਨ ਲਾਤਾ। ਤੇ ਬਾਕੀ ਗੱਡੀ ਓਕੇ ਦੀ ਰਿਪੋਰਟ, ਹੁਣ ਆਪਾਂ ਚੱਲੀਏ।